ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਇਨਸੀਡੈਂਟਸ ਰਿਸਪਾਂਸ ਗਰੁੱਪ ਦੇ ਨਾਲ ਮੁਲਾਕਾਤ, ਜੰਗਲੀ ਅੱਗਾਂ ਸੰਬੰਧੀ ਵਿਚਾਰ ਚਰਚਾ। ਮੰਗਲਵਾਰ ਲੋਅਰ ਮੇਨਲੈਂਡ ਦਾ ਸਭ ਤੋਂ ਗਰਮ ਦਿਨ, ਹਫ਼ਤੇ ਦੇ ਅੰਤ ਦੇ ਵਿੱਚ ਠੰਡਾ ਹੋਣ ਦੀ ਉਮੀਦ। ਵੈਨਕੂਵਰ ਹਾਊਸਿੰਗ ਮਾਰਕੀਟ ਦੂਜੀ ਤਿਮਾਹੀ ਦੇ ਵਿੱਚ ਆਮ ਨਾਲੋਂ ਰਹੀ ਨਰਮ, ਘਰ ਵੇਚਣ ਵਾਲਿਆਂ ਦੇ ਲਈ ਜਾਗੀ ਕੁਝ ਉਮੀਦ। ਖਬਰਾਂ ਵਿਸਤਾਰ ਦੇ ਨਾਲ, ਔਰ ਸਭ ਤੋਂ ਪਹਿਲਾਂ ਦੱਸ ਦਈਏ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਔਟਵਾ ਦੇ ਵਿੱਚ ਇਨਸੀਡੈਂਟਸ ਰਿਸਪਾਂਸ ਗਰੁੱਪ ਨੂੰ ਜਿਹੜਾ ਉਹ ਅੱਜ ਮਿਲੇ ਔਰ ਖਾਸ ਕਰਕੇ ਦੇਸ਼ ਭਰ ਦੇ ਵਿੱਚ ਚੱਲ ਰਹੀ ਜੰਗਲੀ ਅੱਗਾਂ ਦੀ ਸਥਿਤੀ ਦੇ ਬਾਰੇ ਜਿਹੜਾ ਵਿਚਾਰ ਚਰਚਾ ਕੀਤੀ ਗਈ ਹੈ। ਕਾਰਨੀ ਨੇ ਇੱਕ ਮਹੀਨਾ ਪਹਿਲਾਂ ਜੰਗਲ ਦੀ ਅੱਗ ਦੀ ਇੱਕ ਪੁਰਾਣੀ ਲਹਿਰ ਦੇ ਜਵਾਬ ਦੇ ਵਿੱਚ ਮੰਤਰੀਆਂ ਤੇ ਸੀਨੀਅਰ ਅਧਿਕਾਰੀਆਂ ਦੇ ਸਮੂਹ ਨੂੰ ਵੀ ਬੁਲਾਇਆ ਸੀ, ਜੋ ਮਈ ਤੇ ਜੂਨ ਦੇ ਵਿੱਚ ਸਿਖਰ ਤੇ ਸੀ, ਫਿਰ ਘਟ ਗਈ ਤੇ ਹੁਣ ਦੁਬਾਰਾ ਭੜਕ ਗਈ ਹੈ। ਕਈ ਇਲਾਕੇ ਅਸੀਂ ਦੇਖ ਸਕਦੇ ਹਾਂ ਕਿ ਜਿੱਥੇ ਜੰਗਲੀ ਅੱਗਾਂ ਲੱਗੀਆਂ ਹੋਈਆਂ ਨੇ। ਇਸ ਦੇ ਉੱਤੇ ਗੱਲਬਾਤ ਕਰਨੀ, ਵਿਚਾਰ ਚਰਚਾ ਕਰਨੀ ਇਸ ਵੇਲੇ ਅਹਿਮ ਮੰਨੀ ਜਾ ਰਹੀ ਸੀ। ਮੈਨੀਟੋਬਾ ਦੇ ਵਿੱਚ ਇਸ ਸਮੇਂ 6000 ਤੋਂ ਵੱਧ ਲੋਕ ਆਪਣੇ ਘਰਾਂ ਤੋਂ ਬਾਹਰ ਹਨ ਤੇ ਲਿਨ ਲੇਕ ਅਤੇ ਸਨੋ ਲੇਕ ਦੇ ਭਾਈਚਾਰਿਆਂ ਨੇ ਕੁਝ ਹਫ਼ਤਿਆਂ ਦੇ ਵਿੱਚ ਦੂਜੀ ਵਾਰ ਵਸਨੀਕਾਂ ਨੂੰ ਭੱਜਣ ਦਾ ਹੁਕਮ ਦਿੱਤਾ ਹੈ। ਸਸਕੈਚੁਅਨ ਦੇ ਵਿੱਚ ਅੱਗ ਨੇ ਕਈ ਭਾਈਚਾਰਿਆਂ ਦੇ ਲਗਭਗ 1000 ਨਿਵਾਸੀਆਂ ਨੂੰ ਘਰ ਛੱਡਣ ਲਈ ਮਜਬੂਰ ਕਰ ਦਿੱਤਾ ਹੈ। ਅੱਗ ਲੱਗਣ ਕਾਰਨ ਮੈਨੀਟੋਬਾ ਦੇ ਬਹੁਤ ਸਾਰੇ ਹਿੱਸੇ ਅਤੇ ਸਸਕੈਚੁਅਨ ਦੇ ਵਿੱਚ ਜਿਹੜੀਆਂ ਨੇ ਉਹ ਧੂੰਏਂ ਦੀਆਂ ਚੇਤਾਵਨੀਆਂ ਤੇ ਸਲਾਹਾਂ ਵੀ ਜਾਰੀ ਕੀਤੀਆਂ ਗਈਆਂ। ਇਸ ਦੌਰਾਨ BC wild fire service ਚੇਤਾਵਨੀ ਦਿੰਦੀ ਹੈ ਕਿ ਕੋਸਟਲ ਫਾਇਰ ਸੈਂਟਰ ਦੇ ਵਿੱਚ ਆਊਟਫਲੋ ਪੈਟਰਨ ਦੇ ਵਿੱਚ ਤਬਦੀਲੀ ਤੋਂ ਬਾਅਦ ਅੱਜ ਅਤੇ ਕੱਲ੍ਹ ਅੱਗ ਦੇ ਹੋਰ ਮਹੱਤਵਪੂਰਨ ਵਿਵਹਾਰ ਹੋ ਸਕਦੇ ਨੇ, ਜੋ ਕਿ ਸਰਵਿਸ ਦਾ ਕਹਿਣਾ ਹੈ ਕਿ ਜਦੋਂ ਹਵਾ ਪਹਾੜਾਂ ਤੋਂ ਪਾਣੀ ਵੱਲ ਨੂੰ ਵਗਦੀ ਹੈ ਤਾਂ ਅਜਿਹਾ ਵਾਪਰਦਾ ਹੈ। ਸੋ ਇਸ ਵੇਲੇ ਇਹਨਾਂ ਮੁੱਦਿਆਂ ਦੇ ਉੱਤੇ ਜਿਹੜਾ ਉਹ ਅਹਿਮ ਤੌਰ ਦੇ ਉੱਤੇ ਨਿਗਰਾਨੀ ਕੀਤੀ ਜਾ ਰਹੀ ਹੈ ਔਰ ਇਸ ਤੇ ਵਿਚਾਰ ਚਰਚਾ ਕਰਕੇ ਇਸ ਲਈ ਹੋਰ ਕੀ ਕੁਝ ਕੀਤਾ ਜਾ ਰਿਹਾ ਹੈ, ਇਸ ਦਾ ਹੱਲ ਕੱਢਣ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਜਾ ਰਹੀ ਹੈ। ਉਧਰ BC wild fire service ਨੇ ਸੋਮਵਾਰ ਸ਼ਾਮ 6 ਵਜੇ ਤੱਕ ਜਿਹੜਾ 69 ਸਰਗਰਮ ਜੰਗਲੀ ਅੱਗਾਂ ਦੀ ਰਿਪੋਰਟ ਕੀਤੀ ਹੈ। BCWUS ਦੇ ਅਨੁਸਾਰ ਉਹਨਾਂ ਚੱਲ ਰਹੀਆਂ ਜੰਗਲੀ ਅੱਗਾਂ ਦੇ ਨਤੀਜੇ ਦੇ ਵਜੋਂ ਸੂਬੇ ਦੇ ਕੁਝ ਖੇਤਰਾਂ ਦੇ ਵਿੱਚ ਧੂੰਏਂ ਵਾਲੇ ਹਾਲਾਤ ਦੇਖਣ ਨੂੰ ਜਿਹੜੇ ਉਹ ਮਿਲਣਗੇ ਔਰ BCWUS ਉੱਚ ਧੂੰਏਂ ਵਾਲੇ ਖੇਤਰਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਘਰ ਦੇ ਅੰਦਰ ਰਹਿਣ ਜਾਂ ਫਿਰ ਬਾਹਰ ਵੈਂਟੀਲੇਟਰ ਮਾਸਕ ਪਾਉਣ ਦੀ ਅਪੀਲ ਕਰਦਾ ਹੈ। ਦਰਅਸਲ firesmoke.ca lower mainland ਦੇ ਕੁਝ ਹਿੱਸਿਆਂ ਦੇ ਵਿੱਚ ਜਿਹੜਾ ਉਹ ਘੱਟੋ ਘੱਟ 120 ਦੇ ਕਰੀਬ ਜਿਹੜਾ, ਯਾਨੀ 2.5 ਤੱਕ ਦਾ ਜਿਹੜਾ ਉਹ ਭਵਿੱਖਬਾਣੀ ਕੀਤੀ ਗਈ ਹੈ ਔਰ ਇਸ ਮੌਕੇ ਜਿਹੜੇ ਨੇ ਇਹ ਸਭ ਤੋਂ ਮਹੱਤਵਪੂਰਨ ਬਾਹਰੀ ਹਵਾ ਜਿਹੜੀ ਹੈ ਪ੍ਰਦੂਸ਼ਕਾਂ ਦੇ ਵਿੱਚੋਂ ਇੱਕ ਮੰਨੀ ਜਾ ਰਹੀ ਹੈ। ਸੋ ਇਹ 2.5 ਮਾਈਕਰੋਨ ਜਾਂ ਇਸ ਤੋਂ ਛੋਟੇ ਵਿਕਾਸ ਵਾਲੇ ਬਰੀਕ ਕਣਾਂ ਨੂੰ ਵੀ ਦਰਸਾਉਂਦਾ ਹੈ। ਜ਼ਿਆਦਾਤਰ ਅੱਗਾਂ ਕਾਬੂ ਦੇ ਵਿੱਚ ਨੇ ਜਾਂ ਫਿਰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦਾ ਮਤਲਬ ਹੈ ਕਿ ਉਹਨਾਂ ਦੇ ਵਧਣ ਅਤੇ ਮੌਜੂਦਾ ਘੇਰੇ ਦੇ ਅੰਦਰ ਜਿਹੜਾ ਹੈ ਉਹ ਰਹਿਣ ਦੀ ਉਮੀਦ ਨਹੀਂ ਹੈ। ਹਾਲਾਂਕਿ 15 ਅੱਗਾਂ ਕਾਬੂ ਤੋਂ ਬਾਹਰ ਵੀ ਹੈ ਤੇ ਇਹ ਆਕਾਰ ਦੇ ਵਿੱਚ ਵੱਧ ਸਕਦੀਆਂ ਨੇ। ਉਹਨਾਂ ਵਿੱਚੋਂ ਜਿਹੜੀਆਂ ਚਾਰ ਅੱਗਾਂ ਖਾਲੀ ਕਰਨ ਦੀ ਚੇਤਾਵਨੀਆਂ ਤੇ ਚਾਰ ਖਾਲੀ ਕਰਨ ਦੇ ਆਦੇਸ਼ ਦੇ ਅੰਡਰ ਹੈ ਤੇ ਹਾਲ ਹੀ ਦੇ ਵਿੱਚ ਸ਼ਨੀਵਾਰ ਨੂੰ ਪ੍ਰਿੰਸਟਨ ਦੇ ਪੂਰਬ ਦੇ ਵਿੱਚ ਇੱਕ ਖੇਤਰ ਦੇ ਵਿੱਚ ਇੱਕ ਖਾਲੀ ਕਰਨ ਦਾ ਆਦੇਸ਼ ਜਾਰੀ ਕੀਤਾ ਗਿਆ ਸੀ। ਖਾਸ ਕਰਕੇ ਮਹੱਤਵਪੂਰਨ ਥਾਵਾਂ ਹੋਰ ਕਿਹੜੀਆਂ-ਕਿਹੜੀਆਂ ਨੇ, ਜਿਨ੍ਹਾਂ ਵਿੱਚ ਓਕਨੈਗਨ, ਸਮਿਲਕੈਮਿਨ ਦੇ ਖੇਤਰੀ ਜ਼ਿਲ੍ਹੇ ਨੇ ਸੋਮਵਾਰ ਨੂੰ ਅਗਸਤ ਝੀਲ ਅਤੇ ਪ੍ਰਿੰਸਟਨ ਗੋਲਫ ਕਲੱਬ ਦੇ ਨੇੜੇ ਆਪਣੇ ਖਾਲੀ ਕਰਨ ਦੇ ਆਦੇਸ਼ ਨੂੰ ਅਲਰਟ ਦੇ ਵਿੱਚ ਘਟਾ ਦਿੱਤਾ ਤੇ ਅਗਸਤ ਝੀਲ ਦੀ ਅੱਗ ਇਸ ਵੇਲੇ 14 ਹੈਕਟੇਅਰ ਦੇ ਆਕਾਰ ਦੀ ਹੈ ਤੇ ਇਸ ਨੂੰ ਕਾਬੂ ਤੋਂ ਬਾਹਰ ਸ਼੍ਰੇਣੀਬੱਧ ਕੀਤਾ ਗਿਆ ਹੈ। ਸੋਮਵਾਰ ਨੂੰ ਜਿਹੜਾ ਉਹ ਲੱਭੀ ਅੱਗ ਜਿਹੜੀ ਹੈ ਉਸ ਤੇ ਕਾਬੂ ਤੋਂ ਬਾਹਰ ਹੋ ਰਹੀ ਅੱਗ ਗ੍ਰਾਸ ਝੀਲ ਖੇਤਰ ਦੇ ਵਿੱਚ ਸਥਿਤ ਹੈ, ਜੋ ਕਿ ਵਿਕਟੋਰੀਆ ਤੋਂ ਲਗਭਗ 40 ਕਿਲੋਮੀਟਰ ਪੱਛਮ ਦੇ ਵਿੱਚ ਹੈ। BCWS ਦਾ ਕਹਿਣਾ ਹੈ ਕਿ ਇਸ ਦਾ ਆਕਾਰ 1.2 ਹੈਕਟੇਅਰ ਹੈ, ਜਦੋਂ ਕਿ ਜ਼ਿਆਦਾਤਰ ਅੱਗਾਂ BC ਦੇ ਉੱਤਰ ਪੂਰਬ ਦੇ ਵਿੱਚ ਸਥਿਤ ਹੈ। ਇਸ ਵੇਲੇ ਕੋਸਟਲ ਜਿਹੜੀ ਹੈ ਕੋਸਟਲ ਫਾਇਰ ਸੈਂਟਰ ਖੇਤਰ ਦੇ ਵਿੱਚ 9 ਅੱਗਾਂ ਲੱਗੀਆਂ ਹੋਈਆਂ ਨੇ, ਜੋ ਕਿ ਸੂਬੇ ਦਾ ਸਭ ਤੋਂ ਵੱਧ ਆਬਾਦੀ ਘਣਤਾ ਵਾਲਾ ਖੇਤਰ ਹੈ। BCWS ਦੇ ਅਨੁਸਾਰ ਸੂਬੇ ਭਰ ਦੇ ਵਿੱਚ ਪ੍ਰਭਾਵਿਤ ਖੇਤਰਾਂ ਦੇ ਵਿੱਚ 326 ਅੱਗ ਬੁਝਾਊ ਕਰਮਚਾਰੀ ਸਥਾਨਕ ਅੱਗ ਬੁਝਾਉਣ ਵਾਲਿਆਂ ਦੀ ਸਹਾਇਤਾ ਕਰ ਰਹੇ ਨੇ। ਇਸ ਤੋਂ ਇਲਾਵਾ ਹਵਾ ਤੋਂ ਅੱਗ ਬੁਝਾਉਣ ਦੇ ਯਤਨਾਂ ਦੇ ਵਿੱਚ ਮਦਦ ਲਈ 69 ਜਹਾਜ਼ ਵੀ ਤਾਇਨਾਤ ਕੀਤੇ ਗਏ ਨੇ। ਕੰਜ਼ਰਵੇਟਿਵ ਨੇਤਾ ਪੀਅਰੇ ਪੌਲੀਵਰ ਕਹਿੰਦੇ ਨੇ ਕਿ ਅਗਲੇ ਕੁਝ ਸਾਲਾਂ ਦੇ ਲਈ ਸਾਨੂੰ ਕੈਨੇਡਾ ਦੇ ਵਿੱਚ ਆਉਣ ਨਾਲੋਂ ਵੱਧ ਲੋਕਾਂ ਦੇ ਜਾਣ ਦੀ ਲੋੜ ਹੈ, ਯਾਨੀ ਵਾਪਸੀ ਕਰਨ ਬਹੁਤ ਸਾਰੇ ਲੋਕ ਕੈਨੇਡਾ ਨੂੰ ਇਸ ਵੇਲੇ ਸਮੇਂ ਦੀ ਮੰਗ ਹੈ। ਸੋਮਵਾਰ ਨੂੰ ਪੌਲੀਵਰ ਨੂੰ ਜਨਸੰਖਿਆ ਵਾਧੇ ਤੇ ਗੰਭੀਰ ਸੀਮਾਵਾਂ ਦੀ ਮੰਗ ਕਰਦੇ ਹੋਏ ਜੂਨ ਦੇ ਵਿੱਚ ਕੀਤੀਆਂ ਗਈਆਂ ਟਿੱਪਣੀਆਂ ਨੂੰ ਸਪਸ਼ਟ ਕਰਨ ਦੇ ਲਈ ਉਹਨਾਂ ਨੇ ਇਹ ਗੱਲ ਕਹੀ। ਪੌਲੀਵਰ ਨੇ ਆਟਵਾ ਦੇ ਵਿੱਚ ਇੱਕ ਕਾਨਫਰੰਸ ਦੇ ਵਿੱਚ ਕਿਹਾ ਕਿ ਇਸ ਸਮੱਸਿਆ ਨੂੰ ਹੱਲ ਕਰਨ ਦੇ ਲਈ ਸਾਨੂੰ ਇਮੀਗ੍ਰੇਸ਼ਨ ਪੱਧਰਾਂ ਦੇ ਉੱਤੇ ਬਹੁਤ ਸਖਤ ਸੀਮਾਵਾਂ ਲਗਾਉਣੀਆਂ ਪੈਣਗੀਆਂ। ਸਾਨੂੰ ਅਗਲੇ ਕੁਝ ਸਾਲਾਂ ਦੇ ਲਈ ਆਉਣ ਨਾਲੋਂ ਜ਼ਿਆਦਾ ਲੋਕਾਂ ਦੇ ਜਾਣ ਦੀ ਲੋੜ ਹੈ, ਤਾਂ ਜੋ ਸਾਡਾ ਦੇਸ਼ ਅਸਲ ਦੇ ਵਿੱਚ ਇਸ ਨੂੰ ਪੂਰਾ ਕਰ ਸਕੇ। ਪੌਲੀਵਰ ਨੇ ਕਿਹਾ ਹੈ ਕਿ ਇਹ ਕਦਮ ਰਿਹਾਇਸ਼, ਸਿਹਤ ਸੰਭਾਲ ਤੇ ਨੌਕਰੀਆਂ ਨੂੰ ਫੜਨ ਦੇ ਵਿੱਚ ਜਿਹੜੀ ਹੈ ਉਹ ਇਸ ਬਾਰੇ ਵਿਸਥਾਰ ਦੇ ਵਿੱਚ ਨਹੀਂ ਦੱਸਿਆ ਕਿ ਉਹ ਕਿਵੇਂ ਇਹ ਯਕੀਨੀ ਬਣਾਉਣਗੇ ਕਿ ਹੋਰ ਲੋਕ ਦੇਸ਼ ਛੱਡ ਕੇ ਜਾਣ। ਪੌਲੀਵਰ ਨੇ ਕਿਹਾ ਹੈ ਕਿ ਲਿਬਰਲਾਂ ਦੇ ਰਾਜ ਦੇ ਦੌਰਾਨ ਸਾਡੀ ਆਬਾਦੀ ਦੇ ਵਿੱਚ ਹਰ ਸਾਲ ਲਗਭਗ 1 ਮਿਲੀਅਨ ਦਾ ਵਾਧਾ ਹੋਇਆ ਹੈ, ਜਦੋਂ ਕਿ ਅਸੀਂ ਮੁਸ਼ਕਿਲ ਦੇ ਨਾਲ ਜਿਹੜਾ ਹੈ ਉਹ 2 ਕੁ ਲੱਖ ਘਰ ਬਣਾਏ ਨੇ। ਸੋ ਸਾਡਾ ਨੌਕਰੀ ਬਾਜ਼ਾਰ ਵੀ ਇਸ ਵੇਲੇ ਰੁਕਿਆ ਹੋਇਆ ਹੈ ਤੇ ਫਿਰ ਵੀ ਅਸੀਂ ਕਰਮਚਾਰੀਆਂ ਦੇ ਵਿੱਚ ਹੋਰ ਲੋਕਾਂ ਨੂੰ ਸ਼ਾਮਿਲ ਕਰ ਰਹੇ ਹਾਂ। ਸਾਡੇ ਨੌਜਵਾਨ ਪੀੜ੍ਹੀ ਦਰ ਪੀੜ੍ਹੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਬੇਰੁਜ਼ਗਾਰੀ ਤੇ ਉੱਚ ਪੱਧਰ ਦਾ ਸਾਹਮਣਾ ਕਰ ਰਹੇ ਨੇ, ਕਿਉਂਕਿ ਨੌਕਰੀਆਂ ਜਿਹੜੀਆਂ ਨੇ ਉਹ ਘੱਟ ਹੈ ਤੇ ਬਹੁਤ ਬਹੁਰਾਸ਼ਟਰੀ ਕਾਰਪੋਰੇਸ਼ਨ ਘੱਟ ਤਨਖਾਹ ਵਾਲੇ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਨੌਕਰੀਆਂ ਦੇ ਰਹੇ ਨੇ। Canada Mortgage and Housing Corporation ਦੀ ਪਿਛਲੇ ਮਹੀਨੇ ਦੀ ਇੱਕ ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਰਿਹਾਇਸ਼ ਦੀ ਕਫਾਇਤੀ ਨੂੰ ਬਹਾਲ ਕਰਨ ਦੇ ਲਈ ਜਿਹੜਾ ਹੈ ਉਹ ਹਰ ਸਾਲ 4,30,000 ਤੋਂ ਲੈ ਕੇ 4,80,000 ਹਾਊਸਿੰਗ ਯੂਨਿਟਾਂ ਦੀ ਲੋੜ ਹੁੰਦੀ ਹੈ, ਜਦੋਂ ਕਿ ਸਟੈਟਿਸਟਿਕਸ ਕੈਨੇਡਾ ਦੇ ਤਾਜ਼ਾ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਪਿਛਲੇ ਮਹੀਨੇ ਕੈਨੇਡਾ ਦੀ ਬੇਰੁਜ਼ਗਾਰੀ ਦਰ 0.1% ਘਟ ਕੇ 6.9% ਹੋ ਗਈ ਹੈ। ਨੌਜਵਾਨਾਂ ਦੀ ਬੇਰੁਜ਼ਗਾਰੀ ਦਰ 14.2% ਤੇ ਸਥਿਰ ਰਹੀ ਅਤੇ ਮਹਾਮਾਰੀ ਤੋਂ ਪਹਿਲਾਂ ਦੇ ਪੱਧਰਾਂ ਤੋਂ ਕਾਫੀ ਉੱਪਰ ਰਹੀ। 2021 ਤੋਂ 24 ਦੇ ਵਿਚਕਾਰ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਦੇ ਵਿੱਚ ਕਾਫੀ ਵਾਧਾ ਹੋਇਆ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ 2021-2022 ਵਿੱਚ ਲਗਭਗ 5 ਲੱਖ ਪ੍ਰਵਾਸੀ ਕੈਨੇਡਾ ਆਏ, ਪਰ ਅਗਲੇ ਸਾਲਾਂ ਦੇ ਵਿੱਚ ਇਸ ਦੇ ਵਿੱਚ ਥੋੜੀ ਜਿਹੜੀ ਹੈ ਉਹ ਕਮੀ ਆਈ ਹੈ। ਇਮੀਗ੍ਰੇਸ਼ਨ ਦੇ ਵਿੱਚ ਇਹ ਗਿਰਾਵਟ ਜਸਟਿਨ ਟਰੂਡੋ ਸਰਕਾਰ ਦੇ ਇਮੀਗ੍ਰੇਸ਼ਨ ਦੇ ਧੁਰੇ ਦੇ ਨਾਲ ਜਿਹੜੀ ਹੈ ਉਹ ਮੇਲ ਖਾਂਦੀ ਹੈ, ਜਿੱਥੇ ਉਹਨਾਂ ਨੇ ਕੈਨੇਡਾ ਦੇ ਵਿੱਚ ਦਾਖਲ ਹੋਣ ਵਾਲੇ ਅਸਥਾਈ ਨਿਵਾਸੀਆਂ ਦੀ ਗਿਣਤੀ ਨੂੰ ਸੀਮਿਤ ਕਰਨ ਦਾ ਵਾਅਦਾ ਕੀਤਾ ਸੀ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਤੋਂ ਇਹ ਵੀ ਪਤਾ ਚੱਲਦਾ ਹੈ ਕਿ 2020 ਤੋਂ 2021 ਤੋਂ ਕੈਨੇਡਾ ਤੋਂ ਪ੍ਰਵਾਸ ਵੱਧ ਰਿਹਾ ਹੈ, ਜੋ 2023 ਤੇ 24 ਦੇ ਵਿੱਚ 1,04,565 ਤੱਕ ਪਹੁੰਚ ਗਿਆ।
So first of all, I'll tell you what I don't mean, which is natural population growth. That is almost non-existent in Canada. We have roughly the same number of people who die as who are born. So all of our population growth, in fact, in the last quarter, I think there were more deaths than births. So what I am referring to is migration, net migration. We have millions of people whose permits will expire over the next couple of years, and many of them will leave. We need to ensure that more leave than come in over the next couple of years while we catch up. Well, housing, healthcare, and jobs can catch up. We've had population growth of roughly a million a year under the Liberals, while we barely build 200,000 homes. Our job market is stalled, and yet we're adding more people to the workforce. Our young people are facing generational highs in unemployment because the multinational corporations are giving jobs to low-wage temporary foreign workers, and that ultimately leave our young people without opportunities. Our country is divided, and we're not able to integrate people at this pace. So in order to fix the problem, we need to put very hard caps on immigration levels. We need more people leaving than coming for the next couple of years, and so our country can actually catch up. Our immigration policy should invite the right people in the right numbers in a way that puts Canada and Canadians first.
ਅਹਿਮ ਖਬਰ, ਜੇ ਬਹੁਤ ਸਾਰੇ ਲੋਕਾਂ ਨੂੰ ਗਰਮੀ ਪਸੰਦ ਹੈ ਤਾਂ ਇਹ ਖਾਸ ਹੋ ਸਕਦਾ ਹੈ, ਕਿਉਂਕਿ ਗਰਮ ਤਾਪਮਾਨ ਜਿਹੜਾ ਉਹ ਮੰਗਲਵਾਰ ਨੂੰ ਸਿਖਰ ਤੇ ਹੋਵੇਗਾ, ਕਿਉਂਕਿ ਅੱਜ ਦਾ ਦਿਨ ਸਭ ਤੋਂ ਗਰਮ ਦਿਨ ਦੱਸਿਆ ਜਾ ਰਿਹਾ ਹੈ ਤੇ ਹਫ਼ਤੇ ਦੇ ਅੰਤ ਤੱਕ ਕਿਹਾ ਜਾ ਰਿਹਾ ਹੈ ਕਿ ਇਹ ਠੰਡਾ ਹੋ ਜਾਏਗਾ, ਪਰ ਸਮੁੱਚੇ ਤੌਰ ਦੇ ਉੱਤੇ ਤਾਪਮਾਨ ਅਜਿਹੇ ਸਮੇਂ ਵੱਧ ਰਿਹਾ ਹੈ ਜਦੋਂ ਸੂਬੇ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਹਾਲਾਤ ਠੰਡੇ ਤੇ ਖੁਸ਼ਕ ਨੇ। ਸੂਬੇ ਦੇ ਜ਼ਿਆਦਾਤਰ ਹਿੱਸਿਆਂ ਦੇ ਲਈ ਅੱਗ ਦੇ ਖਤਰੇ ਦੀ ਰੇਟਿੰਗ ਦਰਮਿਆਨੀ ਰੇਂਜ ਦੇ ਵਿੱਚ ਰਹਿੰਦੀ ਹੈ, ਜੋ ਕਿ ਸਾਲ ਦੇ ਇਸ ਸਮੇਂ ਦੇ ਲਈ ਮਾੜੀ ਨਹੀਂ ਹੈ ਤੇ ਇਸ ਵਿੱਚ ਲੋਅਰ ਮੇਨਲੈਂਡ ਵੀ ਸ਼ਾਮਿਲ ਹੈ। ਪਰ ਹਫ਼ਤੇ ਦੇ ਅੰਤ ਤੱਕ ਅਸੀਂ ਉਹਨਾਂ ਹਾਲਾਤਾਂ ਨੂੰ ਉੱਚ ਪੱਧਰ ਤੱਕ ਵਿਗੜਦੇ ਦੇਖਾਂਗੇ। ਅਗਲੇ 3 ਤੋਂ 4 ਦਿਨਾਂ ਦੇ ਵਿੱਚ BC ਦੇ ਜ਼ਿਆਦਾਤਰ ਹਿੱਸੇ ਦੇ ਲਈ ਗਰਮ ਖੁਸ਼ਕ ਮੌਸਮ ਦੇ ਨਾਲ ਇਹ ਦੇਖਿਆ ਜਾ ਰਿਹਾ। ਸੋ ਅੱਗੇ ਇਹ ਕਹਿੰਦੇ ਨੇ ਕਿ BC 9 ਦਿਨਾਂ ਦੇ ਜਿਹੜਾ ਹੈ ਉਹ ਵਿੱਚ ਬਹੁਤ ਗਰਮ ਮੌਸਮ ਦੇ ਦੌਰ ਦੇ ਵਿਚਕਾਰ ਹੈ। ਸੋ ਗਰਮੀ ਅਤੇ ਜੰਗਲ ਦੀ ਅੱਗ ਦੇ ਜੋਖਮ ਤੋਂ ਇਲਾਵਾ ਪੂਰੇ ਖੇਤਰ ਦੇ ਵਿੱਚ ਧੂੰਆਂ ਵੀ ਘੁੰਮ ਰਿਹਾ ਹੈ। ਜੰਗਲ ਦੀ ਅੱਗ ਦੇ ਧੂੰਏ ਦੇ ਉੱਤਰ ਅਤੇ ਉੱਤਰ ਪੂਰਬ ਤੋਂ ਆਉਣ ਦੀ ਸੰਭਾਵਨਾ ਹੈ, ਜਿੱਥੇ ਵੱਡੀਆਂ ਅੱਗਾਂ ਬਲ ਰਹੀਆਂ ਨੇ, ਪਰ ਜ਼ਿਆਦਾਤਰ ਧੂੰਆਂ ਉੱਚੀਆਂ ਉਚਾਈਆਂ ਤੇ ਰਹੇਗਾ। ਇਸ ਲਈ ਭਾਵੇਂ ਕਿ ਹਵਾ ਜਿਹੜੀ ਹੈ ਉਸ ਦੀ ਗੁਣਵੱਤਾ ਥੋੜ੍ਹੀ ਵਿਗੜਨ ਵਾਲੀ ਹੈ, ਫਿਰ ਵੀ ਬਾਹਰ ਰਹਿਣ ਅਤੇ ਸਾਹ ਲੈਣਾ ਸੁਰੱਖਿਅਤ ਰਹੇਗਾ। ਜਦੋਂ ਤੱਕ ਚੀਜ਼ਾਂ ਠੰਡੀਆਂ ਨਹੀਂ ਹੋ ਜਾਂਦੀਆਂ, ਤੁਹਾਨੂੰ ਚੱਕਰ ਆਉਣਗੇ, ਸਿਰ ਦਰਦ ਹੋਏਗਾ, ਬਹੁਤ ਜ਼ਿਆਦਾ ਪਿਆਸ ਲੱਗੇਗੀ ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਨੇ ਲੱਛਣ ਤੁਹਾਡੇ ਵਿੱਚ ਅਜਿਹੇ ਨਜ਼ਰ ਆਉਣਗੇ ਗਰਮੀ ਕਰਕੇ, ਜੋ ਤੁਹਾਡੀ ਸਿਹਤ ਦੇ ਉੱਤੇ ਫਰਕ ਪਾ ਸਕਦੇ ਨੇ। ਤੁਹਾਨੂੰ ਆਪਣੇ ਅਜ਼ੀਜ਼ਾਂ ਤੇ ਗੁਆਂਢੀਆਂ ਦਾ ਪਤਾ ਕਰਨ ਦੇ ਲਈ ਉਤਸ਼ਾਹਿਤ ਕੀਤਾ ਜਾ ਰਿਹਾ ਹੈ, ਖਾਸ ਕਰਕੇ ਬਜ਼ੁਰਗਾਂ ਦਾ, ਜਿਨ੍ਹਾਂ ਦੇ ਕੋਲ ਠੰਡੀ ਹਵਾ ਤੱਕ ਆਸਾਨ ਪਹੁੰਚ ਨਹੀਂ ਹੋ ਸਕਦੀ ਤੇ ਕੋਈ ਵੀ ਜੋ ਇਕੱਲੇ ਰਹਿੰਦੇ ਨੇ। ਇਹ ਭਵਿੱਖਬਾਣੀ ਉਦੋਂ ਆਈ ਹੈ ਜਦੋਂ ਸੂਬਾਈ ਸਰਕਾਰ ਮੌਜੂਦਾ ਸੋਕੇ ਦੀਆਂ ਸਥਿਤੀਆਂ ਨੂੰ ਦੇਖਦੇ ਹੋਏ ਲੋਕਾਂ ਨੂੰ ਆਪਣੇ ਪਾਣੀ ਦੀ ਵਰਤੋਂ ਨੂੰ ਘੱਟ ਕਰਨ ਦੇ ਲਈ ਜ਼ੋਰ ਦੇ ਰਹੀ ਹੈ। ਜਲ ਭੂਮੀ ਤੇ ਸਰੋਤ ਮੰਤਰੀ ਰੈਂਡੇਨ ਨੀਲ ਦਾ ਕਹਿਣਾ ਹੈ ਕਿ ਪਾਣੀ ਦੀ ਸੰਭਾਲ ਇੱਕ ਸਾਂਝੀ ਜ਼ਿੰਮੇਵਾਰੀ ਹੈ ਤੇ ਵਿਕਟੋਰੀਆ ਪਾਣੀ ਦੀ ਵਰਤੋਂ ਘਟਾਉਣ ਦੇ ਵਿੱਚ ਮਦਦ ਕਰਨ ਦੇ ਲਈ ਅਖੌਤੀ ਭਾਰੀ ਉਪਭੋਗਤਾਵਾਂ ਦੇ ਨਾਲ ਕੰਮ ਕਰ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਮੱਛੀਆਂ ਦੀ ਆਬਾਦੀ ਦੇ ਲਈ ਸੰਭਾਲ ਦੇ ਯਤਨ ਜਿਹੜੇ ਨੇ ਉਹ ਖਾਸ ਤੌਰ ਦੇ ਉੱਤੇ ਮਹੱਤਵਪੂਰਨ ਹੈ। ਉਹਨਾਂ ਕਿਹਾ ਹੈ ਕਿ ਸਵੈ ਇੱਛਤ ਕਟੌਤੀ ਦੇ ਯਤਨ ਸਿਹਤਮੰਦ ਨਦੀ ਦੇ ਵਹਾਅ ਨੂੰ ਬਣਾਈ ਰੱਖਣ ਦੇ ਵਿੱਚ ਮਦਦ ਕਰ ਸਕਦੇ ਨੇ ਤੇ ਕੁਝ ਥਾਵਾਂ ਦੇ ਉੱਤੇ ਗਰਮੀਆਂ ਦੌਰਾਨ ਰਿਹਾਇਸ਼ੀ ਵਰਤੋਂ 70% ਤੱਕ ਖਪਤ ਲਈ ਜ਼ਿੰਮੇਵਾਰ ਹੈ। ਮੈਟਰੋ ਵੈਨਕੂਵਰ ਦੇ ਵਿੱਚ ਅੱਧ ਅਕਤੂਬਰ ਤੱਕ ਪਾਣੀ ਦੀਆਂ ਜਿਹੜੀਆਂ ਨੇ ਉਹ ਕੁਝ ਪਾਬੰਦੀਆਂ ਵੀ ਲਾਗੂ ਹੈ। ਸਰੀ ਸਿਟੀ ਕੌਂਸਲ ਨੇ ਵਿਕਾਸ ਪ੍ਰਕਿਰਿਆ ਨੂੰ ਸੁਚਾਰੂ ਬਣਾਉਣ ਤੇ ਛੋਟੇ ਪੱਧਰ ਦੇ ਉੱਤੇ ਘਰਾਂ ਦੀ ਉਸਾਰੀ ਕਰਨ ਵਾਲੇ ਬਿਲਡਰਾਂ ਨੂੰ ਸਹਾਰਾ ਦੇਣ ਦੇ ਪ੍ਰਤੀ ਸ਼ਹਿਰ ਦੀ ਵਚਨਬੱਧਤਾ ਨੂੰ ਹੋਰ ਵੀ ਪੱਕਾ ਕੀਤਾ ਹੈ। ਆਪਣੀ ਹਾਲੀਆ ਮੀਟਿੰਗ ਦੇ ਵਿੱਚ ਕੌਂਸਲ ਨੇ ਵਿਕਾਸ ਮਨਜ਼ੂਰੀ ਪ੍ਰਕਿਰਿਆ ਸੁਧਾਰ ਜਿਹੜਾ ਹੈ ਟਾਸਕ ਫੋਰਸ ਦੀਆਂ ਮੁੱਖ ਤਬਦੀਲੀਆਂ ਦਾ ਸਮਰਥਨ ਕੀਤਾ ਹੈ, ਜਿਸ ਦੇ ਵਿੱਚ ਇਸ ਦੀ ਮਿਆਦ 31 ਦਸੰਬਰ 2025 ਤੱਕ ਵਧਾਉਣਾ, ਛੋਟੇ ਬਿਲਡਰਾਂ ਦੇ ਭਾਈਚਾਰਿਆਂ ਦੇ ਵਿੱਚ ਦੋ ਨਵੇਂ ਮੈਂਬਰਾਂ ਨੂੰ ਸ਼ਾਮਿਲ ਕਰਨਾ ਤੇ ਇਸ ਦੇ ਦਾਇਰੇ ਦਾ ਕੇਂਦਰ ਜ਼ਮੀਨ ਵਿਕਾਸ ਪ੍ਰਕਿਰਿਆਵਾਂ ਜਿਹੜੀਆਂ ਨੇ ਉਹਨਾਂ ਤੋਂ ਹਟਾ ਕੇ ਸਰੀ ਵਿਚਲੇ ਛੋਟੇ ਬਿਲਡਰਾਂ ਨੂੰ ਦਰਪੇਸ਼ ਚੁਣੌਤੀਆਂ ਨੂੰ ਬਣਾਉਣਾ ਵੀ ਸ਼ਾਮਿਲ ਹੈ। ਇਸ ਮੌਕੇ ਮੇਅਰ ਬ੍ਰੈਂਡਾ ਲੌਕ ਨੇ ਕਿਹਾ ਹੈ ਕਿ ਸਰੀ ਤੇਜ਼ੀ ਨਾਲ ਵਿਕਾਸ ਕਰ ਰਿਹਾ ਹੈ ਤੇ ਅਸੀਂ ਭਾਂਤ ਭਾਂਤ ਦੀਆਂ ਰਿਹਾਇਸ਼ੀ ਇਮਾਰਤਾਂ ਮੁਹੱਈਆ ਕਰਨ ਦੇ ਵਿੱਚ ਛੋਟੇ ਬਿਲਡਰਾਂ ਦੇ ਵੱਲੋਂ ਨਿਭਾਈ ਜਾਂਦੀ ਅਹਿਮ ਭੂਮਿਕਾ ਨੂੰ ਵੀ ਪਛਾਣਦੇ ਹਾਂ। ਟਾਸਕ ਫੋਰਸ ਦੇ ਦਾਇਰੇ ਤੇ ਮੈਂਬਰਸ਼ਿਪ ਦਾ ਵਿਸਤਾਰ ਕਰਕੇ ਅਸੀਂ ਇਹ ਯਕੀਨੀ ਬਣਾ ਰਹੇ ਹਾਂ ਕਿ ਉਹਨਾਂ ਦੀ ਗੱਲ ਸੁਣੀ ਜਾਏ ਤੇ ਸਾਰੇ ਹਿੱਸੇਦਾਰਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਸਾਡੀਆਂ ਕਾਰਵਾਈਆਂ ਵਿਕਸਿਤ ਹੁੰਦੀਆਂ ਰਹਿਣ। ਇਹ ਤਬਦੀਲੀਆਂ ਉਸ ਹਾਲੀਆ ਸੂਬਾਈ ਕਾਨੂੰਨ ਦੇ ਜਵਾਬ ਵਿੱਚ ਆਈਆਂ ਨੇ, ਜਿਸ ਤਹਿਤ ਛੋਟੇ ਪੱਧਰ ਦੀ ਮਲਟੀ ਯੂਨਿਟ ਹਾਊਸਿੰਗ ਜ਼ੋਨਿੰਗ ਨੂੰ ਪੇਸ਼ ਕੀਤਾ ਜਾ ਰਿਹਾ ਹੈ ਤੇ ਇਸ ਨੇ ਸਰੀ ਵਿੱਚ ਰਿਹਾਇਸ਼ੀ ਵਿਕਾਸ ਦੇ ਦ੍ਰਿਸ਼ ਨੂੰ ਮਹੱਤਵਪੂਰਨ ਤਰੀਕੇ ਨਾਲ ਬਦਲ ਦਿੱਤਾ ਹੈ। ਸ਼ਹਿਰ ਇਹ ਯਕੀਨੀ ਬਣਾ ਕੇ ਕਿ ਛੋਟੇ ਬਿਲਡਰਾਂ ਨੂੰ ਸਹਾਰਾ ਦਿੱਤਾ ਜਾਵੇ ਤੇ ਪਰਮਿਟ ਦੀਆਂ ਕਾਰਵਾਈਆਂ ਪ੍ਰਭਾਵਸ਼ਾਲੀ ਤੇ ਜਵਾਬਦੇਹ ਬਣੀਆਂ ਰਹਿਣ, ਇਹਨਾਂ ਤਬਦੀਲੀਆਂ ਨੂੰ ਸਰਗਰਮੀ ਨਾਲ ਅਪਣਾ ਰਿਹਾ ਹੈ। ਵਿਕਾਸ ਮਨਜ਼ੂਰੀ ਪ੍ਰਕਿਰਿਆ ਸੁਧਾਰ ਟਾਸਕ ਫੋਰਸ ਦੇ ਚੇਅਰਪਰਸਨ ਕੌਂਸਲਰ ਪ੍ਰਦੀਪ ਕੁਨਰ ਨੇ ਕਿਹਾ ਹੈ ਕਿ ਛੋਟੇ ਬਿਲਡਰਾਂ ਨੂੰ ਗੱਲਬਾਤ ਦੇ ਵਿੱਚ ਸ਼ਾਮਿਲ ਕਰਕੇ ਅਸੀਂ ਕੀਮਤੀ ਜ਼ਮੀਨੀ ਸਮਝ ਹਾਸਲ ਕਰ ਰਹੇ ਹਾਂ ਕਿ ਸਾਡੀਆਂ ਮਨਜ਼ੂਰੀ ਦੇਣ ਦੀਆਂ ਕਾਰਵਾਈਆਂ ਰੋਜ਼ਾਨਾ ਘਰਾਂ ਦੀ ਡਿਲੀਵਰੀ ਨੂੰ ਕਿਵੇਂ ਪ੍ਰਭਾਵਿਤ ਕਰਦੀਆਂ ਨੇ। ਇਹ ਵਿਸਤ੍ਰਿਤ ਫੋਕਸ ਅਜਿਹੇ ਸੁਧਾਰਾਂ ਨੂੰ ਤਿਆਰ ਕਰਨ ਦੇ ਵਿੱਚ ਸਾਡੀ ਮਦਦ ਕਰੇਗਾ, ਜਿਹੜੇ ਘਰਾਂ ਨੂੰ ਤੇਜ਼ੀ ਨਾਲ ਤੇ ਵਧੇਰੇ ਨਿਪੁੰਨਤਾ ਨਾਲ ਬਣਾਉਣ ਵਿੱਚ ਅਸਲ 'ਚ ਯੋਗਦਾਨ ਪਾਉਂਦੇ ਨੇ। ਕੌਂਸਲ ਨੇ ਅਕਤੂਬਰ 2024 ਵਿੱਚ ਇਸ ਟਾਸਕ ਫੋਰਸ ਦੀ ਸਥਾਪਨਾ ਕੀਤੀ ਸੀ ਤਾਂ ਕਿ ਵਧੀਆ ਤਜਰਬਿਆਂ ਦੇ ਲਈ ਇੱਕ ਮਾਡਲ ਨੂੰ ਸੁਚਾਰੂ ਬਣਾਉਣ, ਨਵੀਨਤਾ ਲਿਆਉਣ ਤੇ ਵਿਕਸਿਤ ਕਰਨ ਦੇ ਢੰਗਾਂ ਦੀ ਪਛਾਣ ਕੀਤੀ ਜਾ ਸਕੇ। ਅੱਜ ਤੱਕ ਟਾਸਕ ਫੋਰਸ ਦੁਆਰਾ ਪਛਾਣੇ ਗਏ ਲਗਭਗ ਸਾਰੇ ਮੁੱਦੇ ਜਾਂ ਤਾਂ ਖਤਮ ਹੋ ਚੁੱਕੇ ਨੇ ਜਾਂ ਫਿਰ ਚੱਲ ਰਹੇ ਨੇ ਜਾਂ ਲਾਗੂ ਕੀਤੇ ਜਾਣ ਦੇ ਉੱਪਰਲੇ ਪੱਧਰ ਤੇ ਨੇ। ਇੱਕ ਨਵੀਂ ਰਿਪੋਰਟ ਦਰਸਾਉਂਦੀ ਹੈ ਕਿ ਗ੍ਰੇਟਰ ਵੈਨਕੂਵਰ ਖੇਤਰ ਦੇ ਵਿੱਚ ਸੰਭਾਵੀ ਘਰਾਂ ਦੇ ਮਾਲਕ ਚੱਲ ਰਹੀ ਆਰਥਿਕ ਅਨਿਸ਼ਚਿਤਤਾ ਦੇ ਕਾਰਨ ਜਿਹੜਾ ਹੈ ਉਹ ਇਸ ਪਾਸੇ ਅਲੱਗ ਰਹਿ ਰਹੇ ਨੇ। ਸੋ ਰੀਅਲ ਏਸਟੇਟ ਕੰਪਨੀ ਰਾਇਲ ਲਪੇਜ ਦਾ ਕਹਿਣਾ ਹੈ ਕਿ ਬਾਜ਼ਾਰ ਨੇ ਆਮ ਨਾਲੋਂ ਨਰਮ ਬਸੰਤ ਗਤੀਵਿਧੀਆਂ ਦਾ ਅਨੁਭਵ ਕੀਤਾ ਹੈ, ਪਰ ਇਹ ਘਰ ਵੇਚਣ ਵਾਲਿਆਂ ਦੇ ਲਈ ਥੋੜ੍ਹੀ ਜਿਹੀ ਉਮੀਦ ਦੀ ਭਵਿੱਖਬਾਣੀ ਵੀ ਕਰ ਰਿਹਾ ਹੈ। ਕੰਪਨੀ ਦਾ ਕਹਿਣਾ ਹੈ ਕਿ ਗ੍ਰੇਟਰ ਵੈਨਕੂਵਰ ਦੇ ਵਿੱਚ ਇੱਕ ਘਰ ਦੀ ਕੁੱਲ ਕੀਮਤ ਜਿਹੜੀ ਹੈ ਉਹ ਇੱਕ ਸਿੰਗਲ ਫੈਮਿਲੀ ਡਿਟੈਚਡ ਘਰ ਦੀ ਜਿਹੜੀ ਹੈ ਔਸਤ ਕੀਮਤ ਅਤੇ ਇੱਕ ਕੌਂਡੋ ਦੀ ਔਸਤ ਕੀਮਤ ਇਸ ਸਾਲ ਤੋਂ ਹੁਣ ਤੱਕ ਘਟੀ ਹੈ। ਰਾਇਲ ਲਪੇਜ ਦੀ ਤਿਮਾਹੀ ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਵੈਨਕੂਵਰ ਸ਼ਹਿਰ ਦੇ ਵਿੱਚ ਕੁੱਲ ਘਰ ਦੀ ਕੀਮਤ ਸਾਲ ਦਰ ਸਾਲ 1.9% ਜਿਹੜੀ ਹੈ ਉਹ ਘਟ ਕੇ ਤਕਰੀਬਨ 1,04,011,200 ਹੋ ਗਈ ਹੈ। ਸੋ ਰਾਇਲ ਲਿਪੇਜ ਦੀ ਗੱਲ ਕੀਤੀ ਜਾਵੇ ਤਾਂ ਸਟਰਲਿੰਗ ਰਿਐਲਿਟੀ ਦੇ ਮੈਨੇਜਿੰਗ ਬੋਰਡ ਜਿਹੜੇ ਆ, ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਲੋਕ ਉਡੀਕ ਕਰੋ ਤੇ ਦੇਖੋ ਦਾ ਤਰੀਕਾ ਹੀ ਅਪਣਾ ਰਹੇ ਨੇ, ਕੀਮਤਾਂ ਵਿੱਚ ਜਿਹੜਾ ਹੈ ਉਹ ਹੋਰ ਵੀ ਗਿਰਾਵਟ ਦੀ ਉਮੀਦ ਕਰ ਰਹੇ ਨੇ ਤੇ ਬਿਹਤਰ ਸੌਦਿਆਂ ਦੀ ਉਡੀਕ ਕਰ ਰਹੇ ਨੇ। ਉਹਨਾਂ ਕਿਹਾ ਕਿ ਅਸੀਂ ਵਿਕਰੀ ਦੇ ਵਿਸ਼ੇ ਦੇ ਉੱਤੇ ਪੇਸ਼ਕਸ਼ਾਂ ਦੇ ਵਿੱਚ ਵਾਧਾ ਵੀ ਦੇਖਿਆ ਹੈ। ਸੌਦੇ ਖਰੀਦਦਾਰ ਦੁਆਰਾ ਆਪਣਾ ਘਰ ਵੇਚਣ ਦੇ ਉੱਤੇ ਸ਼ਰਤ ਵੀ ਰੱਖਦੇ ਨੇ, ਜੋ ਸਮੁੱਚੇ ਲੈਣ ਦੇਣ ਦੀ ਮਾਤਰਾ ਤੇ ਭਾਰ ਪਾ ਰਿਹਾ ਹੈ। ਸੋ ਇਸ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਕੌਂਡੋ ਤੇ ਟਾਊਨ ਹੋਮ ਐਂਟਰੀ ਲੈਵਲ ਜਿਹੜਾ ਹੈ ਉਹ 1000 ਸਾਲ ਦੇ ਖਰੀਦਦਾਰਾਂ ਨੂੰ ਆਕਰਸ਼ਿਤ ਕਰਦੇ ਨੇ। 2025 ਦੀ ਆਖਰੀ ਤਿਮਾਹੀ ਲਈ ਰਾਇਲ ਲਪੇਜ ਪਿਛਲੇ ਸਾਲ ਦੇ ਮੁਕਾਬਲੇ ਘਰਾਂ ਦੀਆਂ ਕੀਮਤਾਂ ਦੇ ਵਿੱਚ 1.5% ਦੇ ਮਾਮੂਲੀ ਵਾਧੇ ਦੀ ਭਵਿੱਖਬਾਣੀ ਕਰ ਰਿਹਾ ਹੈ। ਸਟੈਟਿਸਟਿਕਸ ਕੈਨੇਡਾ ਨੇ ਮੰਗਲਵਾਰ ਨੂੰ ਕਿਹਾ ਹੈ ਕਿ ਜੂਨ ਦੇ ਵਿੱਚ ਮਹਿੰਗਾਈ ਦੀ ਸਾਲਾਨਾ ਜਿਹੜੀ ਰਫ਼ਤਾਰ ਹੈ 1.9% ਤੱਕ ਵੱਧ ਗਈ ਹੈ, ਕਿਉਂਕਿ ਖਪਤਕਾਰ ਕਾਰ ਡੀਲਰਸ਼ਿਪਾਂ ਦੇ ਉੱਤੇ ਵਧੇਰੇ ਭੁਗਤਾਨ ਕਰ ਰਹੇ ਨੇ। ਜੂਨ ਦੇ ਵਿੱਚ ਜੇ ਗੱਲ ਕੀਤੀ ਜਾਏ ਕੀਮਤਾਂ ਦੀ, ਤਾਂ ਇਸ ਦੇ ਵਿੱਚ ਵਾਧਾ ਮਈ ਦੇ ਵਿੱਚ 1.7% ਤੋਂ ਵੱਧ ਹੈ ਤੇ ਇਹ ਵੱਡੇ ਪੱਧਰ ਦੇ ਉੱਤੇ ਅਰਥ ਸ਼ਾਸਤਰੀਆਂ ਦੀਆਂ ਉਮੀਦਾਂ ਦੇ ਅਨੁਸਾਰ ਸੀ। ਸਟੈਟਕੈਨ ਨੇ ਕਿਹਾ ਹੈ ਕਿ ਜੂਨ ਦੇ ਵਿੱਚ ਪੈਟਰੋਲ ਦੀਆਂ ਕੀਮਤਾਂ ਲਗਭਗ ਬਦਲਦੀਆਂ ਨਹੀਂ ਗਈਆਂ, ਕਿਉਂਕਿ ਕੱਚੇ ਤੇਲ ਦੀਆਂ ਉੱਚੀਆਂ ਕੀਮਤਾਂ ਤੇ ਭੂ ਰਾਜਨੀਤਿਕ ਜਿਹੜਾ ਉਹ ਟਕਰਾਅ ਨੇ ਪੰਪਾਂ ਦੇ ਉੱਤੇ ਦਬਾਅ ਵਧਾਇਆ ਸੀ। ਪਿਛਲੇ ਸਾਲ ਇਸ ਵਾਰ ਵਾਹਨ ਚਾਲਕਾਂ ਨੇ ਕੀਮਤਾਂ ਦੇ ਵਿੱਚ ਭਾਰੀ ਮਹੀਨਾਵਾਰ ਗਿਰਾਵਟ ਦੇਖੀ, ਜਿਸ ਕਾਰਨ ਏਜੰਸੀ ਨੇ ਕਿਹਾ ਹੈ ਕਿ ਮੁੱਖ ਮੁਦਰਾਸਫੀਤੀ ਦੇ ਵਿੱਚ ਵਾਧਾ ਹੋਇਆ ਹੈ। ਊਰਜਾ ਨੂੰ ਛੱਡ ਕੇ ਜੂਨ ਦੇ ਵਿੱਚ ਸਾਲਾਨਾ ਮੁਦਰਾਸਫੀਤੀ 2.7% ਸੀ। ਅਪ੍ਰੈਲ ਦੀ ਸ਼ੁਰੂਆਤ ਦੇ ਵਿੱਚ ਖਪਤਕਾਰ ਕਾਰਬਨ ਕੀਮਤ ਨੂੰ ਹਟਾਉਣ ਦੇ ਨਾਲ ਸਾਲਾਨਾ ਕੀਮਤ ਜਿਹੜੀਆਂ ਤੁਲਨਾਵਾਂ ਦੇ ਵਿੱਚ ਕਮੀ ਜਿਹੜੀ ਹੈ ਉਹ ਆਉਂਦੀ ਰਹਿੰਦੀ ਹੈ। ਜੂਨ ਦੇ ਵਿੱਚ ਖੁਰਾਕੀ ਮੁਦਰਾਸਫੀਤੀ ਕੁਝ ਹੱਦ ਤੱਕ ਘਟ ਕੇ 2.9% ਹੋ ਗਈ ਹੈ, ਜੋ ਕਿ ਮਈ ਦੇ ਵਿੱਚ 3.4% ਸੀ। ਸਟੈਟਕੈਨ ਨੇ ਕਰਿਆਨੇ ਦੀ ਦੁਕਾਨ ਤੇ ਮੁਦਰਾਸਫੀਤੀ ਨੂੰ ਘਟਾਉਣ ਦੇ ਲਈ ਤਾਜ਼ੀਆਂ ਸਬਜ਼ੀਆਂ ਦੀਆਂ ਕੀਮਤਾਂ ਦੇ ਵਿੱਚ ਕਮੀ ਵੱਲ ਇਸ਼ਾਰਾ ਕੀਤਾ। ਜੂਨ ਦੇ ਅੰਕੜੇ ਬੈਂਕ ਆਫ ਕੈਨੇਡਾ ਨੂੰ 30 ਜੁਲਾਈ ਨੂੰ ਆਪਣੇ ਅਗਲੇ ਜਿਹੜੇ ਹੈ ਉਹ ਆਪਣੇ ਅਗਲੇ ਵਿਆਜ ਦਰ ਦੇ ਫੈਸਲੇ ਤੋਂ ਪਹਿਲਾਂ ਕੀਮਤ ਡੇਟਾ ਦੇ ਉੱਤੇ ਪ੍ਰਾਪਤ ਹੋਣ ਵਾਲੇ ਅੰਤਮ ਰੂਪ ਨੂੰ ਦਰਸਾਉਂਦੇ ਨੇ। ਜੂਨ ਦੇ ਵਿੱਚ ਮੁਦਰਾਸਫੀਤੀ ਦੇ ਕੇਂਦਰੀ ਬੈਂਕ ਦੇ ਪਸੰਦੀਦਾ ਮੁੱਖ ਮਾਪਾਂ ਦੇ ਵਿੱਚ ਕੋਈ ਕਮੀ ਦੇ ਸੰਕੇਤ ਜਿਹੜੇ ਉਹ ਦਿਖਾਈ ਨਹੀਂ ਦਿੰਦੇ ਤੇ ਲਗਭਗ 3% ਰਿਹਾ। ਤਾਜ਼ਾ ਮੁਦਰਾਸਫੀਤੀ ਦੇ ਅੰਕੜੇ ਸਟੈਟਕੈਨ ਦੁਆਰਾ ਜੂਨ ਦੇ ਵਿੱਚ 83,000 ਨੌਕਰੀਆਂ ਦੇ ਜਿਹੜਾ ਹੈ ਉਹ ਅਚਾਨਕ ਵਾਧੇ ਦੀ ਰਿਪੋਰਟ ਕਰਨ ਤੋਂ ਕੁਝ ਦਿਨ ਬਾਅਦ ਆਏ ਨੇ, ਜੋ ਕਿ ਬੇਰੁਜ਼ਗਾਰੀ ਦਰ ਨੂੰ 6.9% ਤੱਕ ਘਟਾਉਣ ਲਈ ਕਾਫੀ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਪਿਛਲੇ ਹਫ਼ਤੇ ਕਿਹਾ ਸੀ ਕਿ ਉਹ 1 ਅਗਸਤ ਤੋਂ ਕੈਨੇਡਾ ਦੇ ਉੱਤੇ 35% ਟੈਰਿਫ ਲਗਾਉਣਗੇ। ਜੇਕਰ ਅਰਥ ਵਿਵਸਥਾ ਹੋਰ ਕਮਜ਼ੋਰ ਹੋਣੀ ਸ਼ੁਰੂ ਹੋ ਜਾਂਦੀ ਹੈ, ਤਾਂ ਕੇਂਦਰੀ ਬੈਂਕ ਨੂੰ ਆਉਣ ਵਾਲੇ ਮਹੀਨਿਆਂ ਵਿੱਚ ਵਿਆਜ ਦਰਾਂ ਦੇ ਵਿੱਚ ਕਟੌਤੀ ਕਰਨ ਲਈ ਹੋਰ ਰਸਤਾ ਜਿਹੜਾ ਹੈ ਉਹ ਮਿਲ ਸਕਦਾ ਹੈ। CIBC ਦੇ ਸੀਨੀਅਰ ਅਰਥਸ਼ਾਸਤਰੀ ਅਲੀ ਜਾਫਰੀ ਨੇ ਇੱਕ ਨੋਟ ਦੇ ਵਿੱਚ ਇਹ ਵੀ ਕਿਹਾ ਕਿ ਉਹ ਇਸ ਮਹੀਨੇ ਦੇ ਅੰਤ ਦੇ ਵਿੱਚ ਬੈਂਕ ਆਫ ਕੈਨੇਡਾ ਦੀਆਂ ਜਿਹੜੀਆਂ ਦਰਾਂ ਉਸ ਨੂੰ ਸਥਿਰ ਰੱਖਦੇ ਹੋਏ ਦੇਖ ਰਹੇ ਨੇ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ ਤੁਹਾਡੇ ਲਈ। ਖਬਰ ਇਹ ਹੈ ਕਿ ਜਿਹੜੇ ਨਾਹੀਦ ਨੈਂਸ਼ੀ ਹੋਰੀ ਆ, ਜਿਨ੍ਹਾਂ ਨੇ ਤਕਰੀਬਨ 1 ਸਾਲ ਪਹਿਲਾਂ ਜਿਹੜਾ NDP party ਦੀ ਲੀਡਰਸ਼ਿਪ ਜਿੱਤੀ ਸੀਗੀ ਤੇ ਐਗਜ਼ੈਕਟਲੀ ਤਕਰੀਬਨ ਸਾਲ ਤੋਂ ਬਾਅਦ ਉਹ ਹੁਣ ਅਲਬਰਟਾ ਲੈਜਿਸਲੇਚਰ ਦੇ ਵਿੱਚ ਐਜ਼ ਏ NDP party ਦੇ ਲੀਡਰ ਦੇ ਤੌਰ ਤੇ ਬੈਠਣਗੇ, ਕਿਉਂਕਿ ਉਹਨਾਂ ਨੇ ਹੁਣ ਸਹੁੰ ਚੁੱਕ ਲਈ ਆ। ਜਿਹਾ ਉਹਨਾਂ ਨੇ ਰੇਚਲ ਨੋਟਲੀ ਦੀ ਜਿਹੜੀ ਕਾਂਸਟੀਚੁਐਂਸੀ ਸੀਗੀ ਐਡਮਿੰਟਨ ਸਟ੍ਰੈਥਕੋਨਾ, ਉੱਥੋਂ ਖੜ੍ਹੇ ਹੋਏ ਸੀ ਔਰ ਉਹਨਾਂ ਨੂੰ ਬੜਾ ਭਰਵਾਂ ਹੁੰਗਾਰਾ ਮਿਲਿਆ ਉੱਥੋਂ ਸੀਟ ਜਿੱਤ ਕੇ, ਤੇ ਹੁਣ ਉਹਨਾਂ ਨੇ ਸਹੁੰ ਚੁੱਕੀ ਹੈ ਤੇ ਅਲਬਰਟਾ ਲੈਜਿਸਲੇਚਰ ਵਿੱਚ ਪਹੁੰਚ ਗਏ ਨੇ। ਉਹਨਾਂ ਦੇ ਨਾਲ ਨਾਲ ਗੁਰਤੇਜ ਸਿੰਘ ਬਰਾੜ, ਜਿਨ੍ਹਾਂ ਨੇ ਐਡਮਿੰਟਨ ਐਲਰਸਲੀ ਤੋਂ ਐਨਡੀਪੀ ਦੀ ਸੀਟ ਜਿੱਤੀ, ਉਹਨਾਂ ਨੇ ਵੀ ਸਹੁੰ ਚੁੱਕੀ ਆ। ਔਰ ਇੱਕ ਓਲਡਸ ਡਿਡਸਬਰੀ 3 ਹਿਲਸ ਤੋਂ ਸੀਟ ਜਿਹੜੀ ਜੀ ਯੂਨਾਈਟਿਡ ਕੰਜ਼ਰਵੇਟਿਵ ਪਾਰਟੀ ਦੀ ਤਾਰਾ ਸਾਇਰ ਹੋਰਾਂ ਨੇ ਜਿੱਤੀ ਹੈ, ਉਹਨਾਂ ਨੇ ਵੀ ਸਹੁੰ ਚੁੱਕੀ ਹੈ ਤੇ ਉਹ ਵੀ ਲੈਜਿਸਲੇਚਰ ਵਿੱਚ ਹੁਣ ਪਹੁੰਚਣਗੇ। ਹੁਣ ਇਹਨਾਂ ਦੋਨਾਂ ਲੀਡਰਾਂ ਦੀ, ਯਾਨੀ ਕਿ ਯੂਸੀਪੀ ਪਾਰਟੀ ਦੀ ਡੈਨੀਅਲ ਸਮਿਥ ਔਰ ਨਾਹੀਦ ਨੈਂਸ਼ੀ ਹੋਰੀ ਅਕਤੂਬਰ ਵਿੱਚ ਸਵਾਲ ਜਵਾਬਾਂ ਵਾਲੇ ਸਿਲਸਿਲੇ ਦੇ ਵਿੱਚ ਇੱਕ ਦੂਸਰੇ ਦੇ ਸਾਹਮਣੇ ਹੋਣਗੇ, ਜਿਹੜੀ ਬਹੁਤ ਦੇਰ ਤੋਂ ਲੋਕ ਇੰਤਜ਼ਾਰ ਕਰ ਰਹੇ ਸੀਗੇ। ਪਰ ਨਾਹੀਦ ਨੈਂਸ਼ੀ ਹੋਰਾਂ ਨੇ ਜਿਹੜੇ ਸਟ੍ਰੈਥਕੋਨਾ ਕਾਂਸਟੀਚੁਐਂਸੀ ਦੇ, ਐਡਮਿੰਟਨ ਸਟ੍ਰੈਥਕੋਨਾ ਕਾਂਸਟੀਚੁਐਂਸੀ ਦੇ ਵੋਟਰ ਨੇ, ਉਹਨਾਂ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਉਹਨਾਂ ਨੂੰ ਇੰਨਾ ਪਿਆਰ ਦਿੱਤਾ, ਔਰ ਨਾਲ ਦੀ ਨਾਲ ਉਹ ਕਹਿੰਦੇ ਵੀ ਮੈਨੂੰ ਮਤਲਬ ਬਿਲਕੁਲ ਘਰ ਵਾਂਗ ਹੀ ਮਹਿਸੂਸ ਕਰਵਾਇਆ, ਵੀ ਇਹ ਨਹੀਂ ਵੀ ਮੈਂ ਕਿਉਂਕਿ ਕੈਲਗਰੀ ਤੋਂ ਆ, ਉਹ ਕਹਿੰਦੇ ਵੀ ਮੈਨੂੰ ਬਹੁਤ ਵਧੀਆ ਇਹਨਾਂ ਨੇ ਟਰੀਟ ਕੀਤਾ, ਸੋ ਇਸ ਕਰਕੇ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਇੱਕ ਦੂਸਰੀ ਖਬਰ ਇਹ ਸਾਡੇ ਹੈਗੀ ਹੈ ਜੀ ਵੀ ਅਲਬਰਟਾ ਦੇ ਵਿੱਚ ਜਿਹੜੇ ਮੀਜ਼ਲਜ਼ ਯਾਨੀ ਕਿ ਖਸਰਾ ਬਿਮਾਰੀ ਦੇ ਕੇਸ ਹੈਗੇ ਆ, ਉਹ ਅਮਰੀਕਾ ਨਾਲੋਂ ਗਾਂਹ ਲੰਘ ਗਏ ਨੇ। ਔਰ ਇਹ ਬੜੀ ਜਿਵੇਂ ਕਹਿੰਦੇ ਨੇ ਨਾ ਕੰਟੇਜੀਅਸ ਬਿਮਾਰੀ ਹੈਗੀ ਆ, ਕਿਉਂਕਿ ਲੋਕਾਂ ਦੇ ਬਹੁਤ ਘੱਟ ਜਿਹੜੀਆਂ ਵੈਕਸੀਨੇਸ਼ਨ ਹੋਈ ਆ, ਉਹਦੀ ਵਜ੍ਹਾ ਕਾਰਨ ਇਹ ਵੱਧ ਰਹੇ ਨੇ। ਇਹਦੇ ਨਾਲ ਕਿਸੇ ਦੀ ਹਜੇ ਤਾਈਂ ਇੱਥੇ ਮੌਤ ਨਹੀਂ ਹੋਈ ਅਮਰੀਕਾ ਦੇ ਵਿੱਚ, ਹਾਲਾਂਕਿ ਇੱਕ ਐਡਲਟਸ ਤੇ ਦੋ ਬੱਚਿਆਂ ਦੀ ਮੌਤ ਉੱਥੇ ਹੋ ਚੁੱਕੀ ਆ। ਪਰ ਜਿਹੜੀ ਹਸਪੀਟਲਾਈਜੇਸ਼ਨ ਆ, ਉਹ ਵੀ ਜਿਹੜੀ ਆ ਜੀ ਅਮਰੀਕਾ ਦੇ ਵਿੱਚ ਕੈਨੇਡਾ ਨਾਲੋਂ ਜ਼ਿਆਦਾ ਹੈਗੀ, ਯਾਨੀ ਕਿ ਅਲਬਰਟਾ ਨਾਲੋਂ, ਕਿਉਂਕਿ ਅਲਬਰਟਾ ਸਾਰੇ ਦੇਸ਼ ਦੇ ਵਿੱਚ ਜਿਹੜੇ ਜ਼ਿਆਦਾ ਕੇਸ ਆ ਉਹ ਅਲਬਰਟਾ ਵਿੱਚ ਹੀ ਆ ਰਿਹਾ, ਔਰ ਇਹ ਫਿਕਰ ਵਾਲੀ ਗੱਲ ਆ। ਪਰ ਕੁਝ ਮਾਹਰ ਜਿਹੜੇ ਨੇ, ਯੂਨੀਵਰਸਿਟੀ ਆਫ ਅਲਬਰਟਾ, ਯੂਨੀਵਰਸਿਟੀ ਕੈਲਗਰੀ ਤੋਂ ਡਾਕਟਰ ਕ੍ਰੇਗ ਜੈਨ ਇਮਿਊਨੋਲੋਜੀ ਤੇ ਇਨਫੈਕਸ਼ੀਅਸ ਡਿਜ਼ੀਜ਼ਸ ਦੇ ਮਾਹਰ ਆ, ਉਹਨਾਂ ਨੇ ਕਿਹਾ ਵੀ ਇਹ ਗੱਲ ਹੋਣੀ ਹੀ ਸੀਗੀ। ਉਹਦਾ ਕਾਰਨ ਉਹ ਜਿਹੜੀ ਗੱਲ ਤੁਹਾਨੂੰ ਦੱਸੀ ਪਈ ਵੈਕਸੀਨੇਸ਼ਨ ਦੀ ਘਾਟ ਹੋਣ ਕਾਰਨ, ਔਰ ਉਹ ਕਹਿੰਦੇ ਵੀ ਜਿਹੜੀ ਬੜੀ ਤੇਜ਼ੀ ਦੇ ਨਾਲ ਗੱਲ ਵੱਧ ਰਹੀ ਆ, ਬੜੀ ਚਿੰਤਾਜਨਕ ਹੈਗੀ ਆ, ਸਾਰਿਆਂ ਨੂੰ ਇਹਦੇ ਤੇ ਧਿਆਨ ਦੇਣਾ ਚਾਹੀਦਾ। ਜਿਵੇਂ ਹੁਣ ਕੈਲਗਰੀ ਦੇ ਵਿੱਚ ਸਟੈਂਪੀਡ ਹੋ ਕੇ ਹਟਿਆ ਜੀ, ਉੱਥੇ ਵੀ ਲੋਕਾਂ ਨੂੰ ਕਿਹਾ ਗਿਆ ਸੀਗਾ ਵੀ ਭਾਈ ਤੁਸੀਂ ਬੱਚਿਆਂ ਨੂੰ ਜਿਹੜਾ ਅਗਰ ਕੋਈ ਢਿੱਲਾ ਮੱਠਾ ਤਾਂ ਉਹਨੂੰ ਉੱਥੇ ਨਾ ਲੈ ਕੇ ਆਓ। ਸੋ ਇਸ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਨੇ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।